ਟੋਰਾਂਟੋ ਦਾ ਵੀ ਬੈਸਟ ਰਿਹਾ ਹੈ, ਟੋਰਾਂਟੋ ਦੇ ਕੱਪ ਦਾ ਵੀ ਬੈਸਟ ਰਿਹਾ ਹੈ ਤੇ ਵਰਲਡ ਕੱਪ ਦਾ ਵੀ ਬੈਸਟ ਰਿਹਾ। ਇੱਕ ਵਾਰ ਤਾੜੀਆਂ ਮਾਰ ਦੀਂ ਜ਼ੋਰ ਦੇ ਨਾਲ। ਇਹ ਫਤਿਹ ਸਿੰਘ ਸਰਪੰਚ ਦਾ ਪੁੱਤ ਹੈ। ਮਾਤਾ ਜੋਗਿੰਦਰ ਕੌਰ ਨੂੰ ਮਾਣ ਆਪਣੇ ਪੁੱਤਰ ਦੇ ਉੱਪਰ। ਤੇ ਅੱਜ ਦਾ ਜਿਹੜਾ ਸਨਮਾਨ ਹੈ, ਇਹ ਸਨਮਾਨ ਜਿੰਦਰ ਵਿਰਕ ਫਰਾਂਸ, ਹੈਪੀ ਵਿਰਕ ਫਰਾਂਸ, ਬਿੱਲਾ ਵਿਰਕ ਫਰਾਂਸ, ਜੀਤਾ ਪੱਡਾ ਜੀ ਫਰਾਂਸ ਖੀਰਾਂਵਾਲੀ, ਸ਼ੀਰਾ ਧਾਲੀਵਾਲ ਫਰਾਂਸ, ਦਿਲ ਧਾਲੀਵਾਲ ਫਰਾਂਸ, ਸੋਨਾ ਬੈਂਸ ਹੋਟਲ, ਸ਼ੀਰਾ ਔਲਖ, ਦੀਪਾ ਸੁਰਖਪੁਰ ਕੈਨੇਡਾ, ਸੋਨਾ ਖੜਾ ਜੀ, ਪ੍ਰਿਤਪਾਲ ਵਿਰਕ ਕੈਨੇਡਾ ਤੇ ਰਾਜਾ ਧੰਜੂ ਜੀ, ਇਹਨਾਂ ਭਰਾਵਾਂ ਦੇ ਵੱਲੋਂ ਅੱਜ ਥਾਰ ਰੌਕਸ ਦੇ ਨਾਲ ਵੱਡਾ ਸਨਮਾਨ ਸਾਡੇ ਕਬੱਡੀ ਦੇ ਵੱਡੇ ਮੱਲ ਦਾ, ਸਾਡੇ ਫਤਿਹ ਸਿੰਘ ਸਰਪੰਚ ਦੇ ਪੁੱਤ ਦਾ, ਮਾਤਾ ਜੋਗਿੰਦਰ ਕੌਰ ਦੇ ਪੁੱਤਰ ਦਾ ਸਨਮਾਨ। ਚਾਬੀਆਂ ਜਿੰਦਰ ਵਿਰਕ ਜੀ ਦਿੰਦੇ ਨੇ। ਬਾਗੜੀਆਂ ਵਾਲਾ ਕਾਲਾ ਖੜਾ, ਹੈਪੀ ਵਿਰਕ ਨਾਲ ਖੜਾ, ਨਾਲ ਸੱਤਾ, ਸਾਰੇ ਸਾਥੀ ਮੰਗੀ ਜੀ ਸੁਰਖਪੁਰ ਵਾਲੇ ਖੜੇ ਨੇ। ਤੇ ਆਓ ਵੇਖਦੇ ਵੀ ਅਮਰਜੀਤ ਤੱਕੜ ਤੇ ਨਾਲ ਕੁਲਵੀਰ ਸਿੰਘ ਜੀ ਬਿਜਲੀ ਨੰਗਲ ਤੇ ਨਾਲ ਸਾਡੇ ਬੂਟਾ ਖੱਖ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਮਾਣ ਦੇ ਰਹੀਆਂ ਨੇ ਤੇ ਲੱਛਣ ਬ੍ਰਦਰ ਤੇ ਨਾਲ ਸਾਡੇ ਦੀਪਾ ਯੂਕੇ, ਸਾਰੇ ਸਤਿਕਾਰਯੋਗ ਵੀਰ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿ ਮਾਂ ਨੇ ਖਵਾਈਆਂ ਜਿਹਨੂੰ ਕੁੱਟ ਕੁੱਟ ਚੂਰੀਆਂ, ਬਾਪੂ ਨੇ ਵੀ ਚੁਗਾਈਆਂ ਜਿਹਨੂੰ ਚੋ ਚੋ ਮੱਝਾਂ ਬੂਰੀਆਂ। ਜਦੋਂ ਲਾਉਂਦਾ ਏ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ ਨਾ।
ਵਾਲ ਦੇ ਗੱਗੀ ਦਾ ਸਨਮਾਨ ਹੋ ਰਿਹਾ ਹੈ। ਬੜੀ ਖੁਸ਼ੀ ਹੋਈ ਹੈ। ਗਗਨਦੀਪ ਗੱਗੀ ਖੀਰਾਵਾਲ 2011 ਦੇ ਵਿੱਚ ਖੇਡਣ ਲਈ ਪਹੁੰਚਿਆ BC ਦੇ ਵਿੱਚ ਤੇ ਬਾਹਰ ਬੈਠੇ ਦਰਸ਼ਕ ਗੱਲਾਂ ਕਰ ਰਹੇ ਸੀ ਵੀ ਆਹ ਭਾਰਾ ਜਿਹਾ, ਆਹ ਮੋਟਾ ਜਿਹਾ ਵੀ ਕਬੱਡੀ ਖਿਡਾਰੀ ਹੋ ਸਕਦਾ ਹੈ, ਇਹ ਕਿੱਦਾਂ ਕਬੱਡੀਆਂ ਪਾਵੇਗਾ? ਪਰ 2011 ਦੇ BC ਦਾ ਬੈਸਟ ਰਿਹਾ, 2011 ਦੇ ਟੋਰਾਂਟੋ ਸੀਜ਼ਨ ਦਾ ਬੈਸਟ ਰਿਹਾ, 2011 ਦੇ ਵਿੱਚ ਟੋਰਾਂਟੋ ਦੇ ਵਿੱਚ ਵਰਲਡ ਕਬੱਡੀ ਕੱਪ ਦਾ ਬੈਸਟ ਰਿਹਾ ਤੇ 2011 ਦੇ ਪੰਜਾਬ ਦੀ ਧਰਤੀ ਦੇ ਵਿੱਚ ਜਦ ਇਹ ਨੌਜਵਾਨ ਖੇਡਿਆ ਆ ਕੇ ਤੇ ਉਸ ਵਰਲਡ ਕੱਪ ਦਾ ਵੀ ਇਹ ਬੈਸਟ ਰਿਹਾ। ਇਹ ਤਾਂ ਮਾਨ ਸਨਮਾਨ ਹੁੰਦੇ ਆ, ਇਹ ਵੱਡੇ ਰਿਕਾਰਡ ਜਿਹੜੇ ਇਸ ਸਮੇਂ ਗਗਨਦੀਪ ਗੱਗੀ ਖੀਰਾ ਵਾਲੀਆਂ ਦੇ ਹਿੱਸੇ ਆਏ ਆ।
ਹਿੱਸੇ ਦੇ ਵਿੱਚ ਆਏ ਆ ਤੇ ਜਿੰਦਰ ਵਿਰਕ ਦਿਲੋਂ ਪਿਆਰ ਕਰਦਾ ਹੈ। ਚਰਨ ਸਿੰਘ ਵਿਰਕ ਦੇ ਤਿੰਨੋਂ ਪੁੱਤਰ ਬੂਟਾ ਖਾਖਰੀਆਂ ਦੇ ਉੱਪਰ, ਦੀਪਾ ਜੀ ਇੰਗਲੈਂਡ ਤੇ ਲੱਛਣ ਭਰਾਵਾਂ ਦੇ ਉੱਪਰ ਵੀ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਔਰ ਹਾਂਜੀ, ਲੜਕੀਆਂ ਦੀਆਂ ਟੀਮਾਂ ਆ ਜਾਓ ਜੀ। ਹਾਂਜੀ, ਜਿੰਦਰ।
TVS Jupiter ਸਕੂਟਰੀ ਦੇ ਨਾਲ ਜੋ ਕੀਤਾ ਜਾ ਰਿਹਾ ਹੈ, ਬਹੁਤ ਬਹੁਤ ਮੁਬਾਰਕਾਂ ਨੇ ਸਮੁੱਚੇ ਕਬੱਡੀ ਜਗਤ ਦੇ ਵੱਲੋਂ। ਔਰ ਲਾਡੀ ਮੈਡਮ ਜੀ ਨੂੰ ਵੀ, ਮੀਨੂ ਦਿੜਬਾ ਨੂੰ ਬਹੁਤ ਬਹੁਤ ਮੁਬਾਰਕਾਂ। ਸਮੁੱਚੀ ਜਿਹੜੀ ਅਕੈਡਮੀ ਹੈ, ਮਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ, ਸਮੁੱਚੀ ਅਕੈਡਮੀ ਦਾ ਬਹੁਤ ਲੰਮੇ ਸਮੇਂ ਤੋਂ ਜੋ ਚਲਦੀ ਆ ਰਹੀ ਹੈ ਟੀਮ ਕਲੱਬ।
ਜਰਨੈਲ ਸਿੰਘ ਜੀ ਥਿੰਦ, ਚਰਨਜੀਤ ਸਿੰਘ ਜੀ, ਮਨਜੀਤ ਭਾਜੀ, ਰਾਜੂ ਚੰਦੀ ਭਾਜੀ ਹੋਣੀਂ, ਬਲਵਿੰਦਰ ਥਿੰਦ ਜੀ, ਦਲਵਿੰਦਰ ਸਿੰਘ ਜੀ ਔਰ ਸਾਡੇ ਤਲਵਿੰਦਰ ਸਿੰਘ ਜੀ ਚੰਦੀ, ਪਰਵਿੰਦਰ ਸਿੰਘ ਜੀ ਚੰਦੀ ਤੇ ਜਸਵਿੰਦਰ ਸਿੰਘ ਜੀ ਸ਼ਾਹੀ, ਸੰਦੀਪ ਬਡਾਲਾ ਤੇ ਸਾਡਾ ਭਰਾ ਲੱਖਾ ਮੁਲਤਾਨੀ। ਸਮੁੱਚੀ ਦੁਆਬਾ ਸਪੋਰਟਸ ਕਲੱਬ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਟੂਰਨਾਮੈਂਟ ਇੱਥੇ ਹੀ ਨਹੀਂ, ਇਹ ਪੈਰਿਸ ਫਰਾਂਸ ਦੇ ਵਿੱਚ ਵੀ ਬਹੁਤ ਡਿਸਿਪਲਨ ਦੇ ਨਾਲ ਇਸ ਸਾਲ ਜਿੰਨੇ ਵੀ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਟੂਰਨਾਮੈਂਟ ਹੋਏ ਆ, ਸਭ ਤੋਂ ਵੱਧ ਜਿਹੜਾ ਡਿਸਿਪਲਨ ਹੈ ਉਹ ਜਿਹੜਾ ਹੈ ਦੁਆਬਾ ਸਪੋਰਟਸ ਕਲੱਬ ਦੇ ਟੂਰਨਾਮੈਂਟ ਤੇ ਵੇਖਣ ਨੂੰ ਮਿਲਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਮੁੱਚੇ ਕਬੱਡੀ ਜਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਭਰਾ ਕਾਲਾ ਬਾਗੜੀਆਂ ਖੜ੍ਹਾ ਹੈ, ਇਸ ਇਲਾਕੇ ਦੀ ਕਬੱਡੀ ਨੂੰ ਦੇਣ ਬਹੁਤ ਵੱਡੀ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਸੋ ਮੈਂ ਮਾਈਕ ਆਪਣੇ ਸਾਥੀ ਭਰਾਵਾਂ ਨੂੰ ਦੇ ਰਿਹਾ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਮੇਰੇ ਕੋਲੇ ਸ਼ਬਦ ਹੈ ਨਹੀਂ। ਤੁਸੀਂ ਇੰਨਾ ਪਿਆਰ ਕਰਦੇ ਹੋ, ਸੰਗਤ ਇੰਨਾ ਪਿਆਰ ਕਰਦੀ ਆ ਵੀ। ਹਾਂ, ਲਾਡੀ ਚੌਂਦਾ, ਲਾਡੀ ਚੌਂਦਾ ਸਾਡਾ ਵੀਰ ਹੈ ਲੱਖੇ।
ਯੂਰਪ ਵੱਡੀ ਖੇਡ ਸੰਸਥਾ ਦੁਆਬਾ ਸਪੋਰਟਸ ਕਲੱਬ ਫਰਾਂਸ, ਲੱਖਾ ਮੁਲਤਾਨੀ, ਸੰਦੀਪ ਬਡਾਲਾ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਆ। ਦੁਆਬਾ ਸਪੋਰਟਸ ਕਲੱਬ, ਇੰਦਰਜੀਤ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਬਾਈ ਤੇਜਿੰਦਰ ਸਿੰਘ ਜੀ ਜੋਸਨ, ਰਾਮ ਸਿੰਘ ਜੀ ਤੇ ਨਾਲ ਜਰਨੈਲ ਸਿੰਘ ਜੀ, ਚਰਨਜੀਤ ਸਿੰਘ ਜੀ ਭਲੇਰ ਸਾਹਿਬ, ਮਨਜੀਤ ਸਿੰਘ ਜੀ, ਸੰਦੀਪ ਬਡਾਲਾ, ਲੱਖਾ ਮੁਲਤਾਨੀ ਔਰ ਦਲਵਿੰਦਰ ਸਿੰਘ ਜੀ ਪਟਵਾਰੀ ਸਾਹਿਬ ਤੇ ਨਾਲ ਬਲਵਿੰਦਰ ਸਿੰਘ ਜੀ ਥਿੰਦ ਸਾਹਿਬ ਤੇ ਰਾਜੂ ਸਾਡਾ ਵੀਰ, ਉਹਨਾਂ ਦੇ ਨਾਲ ਦਲਵਿੰਦਰ ਸਿੰਘ ਜੀ ਤੇ ਨਾਲ ਜਸਵਿੰਦਰ ਸਿੰਘ ਜੀ ਸੈਣੀ ਸਾਹਿਬ, ਦੁਆਬਾ ਸਪੋਰਟਸ ਕਲੱਬ ਫਰਾਂਸ ਵੱਲੋਂ ਬੁਲਟ ਨਾਲ ਮਾਣ ਸਨਮਾਨ। ਜਲਾਨ ਵਾਲੇ ਰੁਪਿੰਦਰ ਦਾ ਬ੍ਰੈਂਡਰ ਬਣਾ ਲੈਣਾ, ਨਾਲ ਸੰਦੀਪ ਬਡਾਲਾ, ਕਾਲਾ ਬਾਗੜੀਆਂ, ਗੱਬਰ ਹੋਣੀਂ ਪਹੁੰਚੇ ਨੇ। ਮਾਨ ਸਿੰਘ ਜੀ ਸਰਪੰਚ ਸਾਹਿਬ, ਲਾਡੀ ਘੋਤਰਾ ਜੀ, ਸਮੁੱਚੀ ਟੀਮ ਦਾ ਵੱਡਾ ਧੰਨਵਾਦ ਆ। ਦੁਆਬਾ ਸਪੋਰਟਸ ਕਲੱਬ ਫਰਾਂਸ, ਬਾਈ ਲੱਖਾ ਮੁਲਤਾਨੀ ਤੇ ਉਹਨਾਂ ਦੇ ਸਾਰੇ ਯਾਰਾਂ ਦੋਸਤਾਂ ਵੱਲੋਂ ਸੰਦੀਪ ਬਡਾਲਾ, ਬਾਈ ਨਾਲ ਚਰਨਜੀਤ ਸਿੰਘ, ਮਨਜੀਤ ਸਿੰਘ ਤੇ ਜਰਨੈਲ ਸਿੰਘ ਤੇ ਨਾਲ ਦਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਥਿੰਦ, ਰਾਮ ਸਿੰਘ ਜੀ ਤੇ ਨਾਲ ਤੇਜਿੰਦਰ ਸਿੰਘ ਜੋਸਨ, ਰਾਜੂ ਬਾਈ ਹੋਣਾਂ ਵੱਲੋਂ ਤੇ ਨਾਲ ਤਰਵਿੰਦਰ।
ਜੀਵਨ ਖਹਿਰਾ 15 ਕਬੱਡੀਆਂ ਪਾ ਕੇ 7 ਨੰਬਰ ਲਏ ਹੈ। ਟਿੱਕਾ ਭਲੇ ਪਿੰਡੀਏ ਨੇ 15 ਕਬੱਡੀਆਂ ਪਾ ਕੇ 12 ਨੰਬਰ ਲਏ ਹੈ। ਫਰਿਆਦ ਭਗਵਾਨਪੁਰੀਏ ਨੇ 13 ਕਬੱਡੀਆਂ ਪਾ ਕੇ 12 ਨੰਬਰ ਲਏ ਹੈ। ਅਨਵਰ ਬਲਪੁਰੀਆ 12 ਕਬੱਡੀਆਂ, 12 ਨੰਬਰ।
ਰੇਡਰ ਅਰਬਨ ਬਲਪੁਰੀਆ, ਕੁਲਵੀਰ ਜੀ ਬਹੁਤ ਬਹੁਤ ਮੁਬਾਰਕਾਂ। ਕਬੱਡੀ ਕੋਚ ਕੁਲਵੀਰ ਸਿੰਘ ਜੀ, ਬਿਜਲੀ ਨਗਰ ਦਾ ਚੰਡਿਆ ਪੱਠਾ ਅਰਬਨ ਬਲਪੁਰੀਆ ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ। ਬੁਲਟ ਮੋਟਰਸਾਈਕਲ ਜੋ ਬੈਸਟਾਂ ਨੂੰ ਹੈ। ਬੈਸਟ ਜਾਫੀ ਹੁਣ ਆਪਾਂ ਬੋਲਣ ਲੱਗੇ ਆ। ਸਟਾਪਰ ਦੱਸੋ। ਸ਼ਨੀ ਆਦਮਵਾਲ, 7 ਟੱਚ 5 ਜੱਫੇ। ਕਰਨ ਬੱਲੋਵਾਲ, 20 ਟੱਚ 7 ਜੱਫੇ। ਕਰਨ ਬੱਲੋਵਾਲੀਆ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਟੀਮ ਦੀ ਸਹਿਮਤੀ ਦੇ ਨਾਲ ਸ਼ਨੀ ਆਦਮ ਵਾਲੀਆ, ਸ਼ਨੀ ਆਦਮ ਵਾਲੀਆ ਵੀ ਨਾਮ ਬੈਸਟ ਹੈ। ਸੋ ਬਹੁਤ ਬਹੁਤ ਮੁਬਾਰਕਾਂ। ਕਬੱਡੀ ਕੱਪ ਦੀ ਹੋਣੀ ਹੈ। ਸਾਡਾ ਵੀਰ ਕਹਿੰਦੇ ਰਮਨ ਉਟਾਲਾ ਵਾਲਾ ਤੇ ਨਾਲ ਸਾਡਾ ਵੀਰ ਮੋਹਣਾ ਉਟਾਲਾ ਵਾਲਾ ਤੇ ਗਗਨ ਉਟਾਲਾ ਦੁਨੀਆ ਦੇ ਚੋਟੀ ਦੇ ਮੱਲ ਪੁੱਜਣਗੇ। ਸਿੰਗਰ ਵੀ ਕਹਿੰਦੇ ਦੁਨੀਆ ਦੇ ਚੋਟੀ ਦੇ ਪੁੱਜਣਗੇ, ਸਟਾਰ ਪੁੱਜਣਗੇ। 30 ਮਾਰਚ ਉਟਾਲਾ ਦੇ ਕਹਿੰਦੇ ਕਬੱਡੀ ਕੱਪ ਦੀ ਹੋਣੀ ਹੈ। 30 ਮਾਰਚ ਉਟਾਲਾ ਦੇ ਕਬੱਡੀ ਕੱਪ ਦੀ। ਮੇਰੇ ਪੰਜਾਬੀ ਵੀਰਿਓ, ਮੇਰੇ ਸਮਰਾਲਾ, ਰਮਨ ਉਟਾਲਾ, ਮੋਹਣਾ ਉਟਾਲਾ, ਗਗਨ ਉਟਾਲਾ, ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਹੋਵੇਗਾ। ਦੁਨੀਆ ਦੇ ਚੋਟੀ ਦੇ ਮੱਲ ਪੁੱਜਣਗੇ ਔਰ ਕਹਿੰਦੇ ਚੋਟੀ ਚੋਟੀ ਦੇ ਸਿੰਗਰਾਂ ਦੀ ਕੋਈ ਗਿਣਤੀ ਨਹੀਂ ਹੋਣੀ, ਚੋਟੀ ਚੋਟੀ ਦੇ ਸਿੰਗਰ ਵੀ ਪੁੱਜਣਗੇ। ਬਹੁਤ ਬਹੁਤ ਧੰਨਵਾਦ। ਉਧਰ ਬੈਸਟਾਂ ਨੂੰ ਇਨਾਮ ਦਿੱਤਾ ਜਾ ਰਿਹਾ ਹੈ ਔਰ ਸਾਡੇ ਫਸਟ ਟੀਮ ਤੇ ਸੈਕੰਡ ਟੀਮ ਉਹ ਵੀ ਇਨਾਮ ਤੇ ਬੈਸਟ ਕਹਿੰਦੇ ਅਰਬਲ ਬਲਪੁਰੀਆ ਤੇ ਉੱਧਰ ਦੂਜੇ ਪਾਸੇ ਕਹਿੰਦੇ ਬੈਸਟ ਹੈ ਜੋ ਕਰਨ ਬੱਲੋਵਾਲੀਆ ਤੇ ਸ਼ਨੀ ਆਦਮ ਵਾਲੀਆ, ਉਹਨਾਂ ਨੂੰ ਬੁਲਟ ਦਿੱਤੇ ਜਾ ਰਹੇ ਹੈ। ਆਗੇ ਆਗੇ ਜੀ, ਆਗੇ। Sorry, sorry, sorry. So best Balwinder Multani ਤੇ ਸ਼ਨੀ, ਸ਼ਨੀ ਸਾਡੇ ਵੀਰ ਆ ਜਾਣ, ਉਹਨਾਂ ਨੂੰ ਬੇਨਤੀ ਹੈ, ਬੈਸਟਾਂ ਨੂੰ ਬੁਲਟ ਦਿੱਤੇ ਜਾ ਰਹੇ ਹੈ। ਬੈਸਟ ਰੇਡਰ ਅੱਜ ਦੇ ਕਬੱਡੀ ਕੱਪ ਦਾ ਅਰਬਨ ਬਲਪੁਰੀਆ ਤੇ ਬੈਸਟ ਸਟਾਪਰ ਅੱਜ ਦੇ ਕਬੱਡੀ ਕੱਪ ਦਾ ਅਮਨ ਟਾਂਡੀ ਵੱਲੋਂ ਇੱਕ ਬੁਲਟ ਹੈ ਜੀ, ਇੱਕ ਪਾਲ ਖਲੀਲ USA ਤੇ ਲੱਗਾ ਲਡੋਈ ਉਹਨਾਂ ਵੱਲੋਂ ਇੱਕ ਬੁਲਟ ਹੈ USA ਵਾਲੇ। ਬਹੁਤ ਬਹੁਤ ਧੰਨਵਾਦ। ਅਰਬਨ ਬਲਪੁਰੀਆ ਬੈਸਟ ਰੇਡਰ ਤੇ ਕਰਨ ਬੱਲੋਵਾਲੀਆ ਬੈਸਟ ਸਟਾਪਰ ਟੀਮ ਦੀ ਸਹਿਮਤੀ ਦੇ ਨਾਲ ਸਨੀ ਆਦਮ ਵਾਲੀਆ, ਬਹੁਤ ਬਹੁਤ ਮੁਬਾਰਕਾਂ। DAV Jalandhar California ਦੀ ਟੀਮ ਜਿਹੜੀ ਫਸਟ ਹੈ ਔਰ ਸ੍ਰੀ ਗੁਰੂ ਅੰਗਦ ਦੇਵ ਕਬੱਡੀ ਕਲੱਬ ਫਗਵਾੜਾ ਦੀ ਟੀਮ ਸੈਕੰਡ ਹੈ। ਸੋ ਬੈਸਟ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਬੈਸਟਾਂ ਦੇ ਲਈ। ਬੋਲੇ ਸੋ ਨਿਹਾਲ। ਕੱਪ ਵੀ ਹੈ ਜੀ ਬੈਸਟਾਂ ਨੂੰ, ਠੀਕ ਹੈ ਜੀ, ਦੋ ਕੱਪ ਵੀ ਹੈ ਜੀ, ਕਹਿੰਦੇ ਉਹ ਵੀ ਲਿਆਓ ਬੈਸਟਾਂ ਦੇ ਲਈ।
ਲਾਈਟਾਂ ਬੰਦ ਕਰ ਲਓ ਵੀਰ ਬਣ ਕੇ।
ਬੁਲਟ ਬੰਦ ਕਰ ਲਓ, ਬੁਲਟ। ਪਾਲ ਕਲੀਨ USA, Landa Ladoi USA, ਉਹਨਾਂ ਵੱਲੋਂ ਇੱਕ ਬੁਲਟ ਹੈ। ਇੱਕ ਬੁਲਟ ਅਮਨ ਟਾਂਡੀ ਜਰਮਨੀ, ਉਹਨਾਂ ਵੱਲੋਂ ਇੱਕ ਬੁਲਟ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲ ਦੀ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਫਸਟਾਂ ਨੂੰ ਕੱਪ ਜੀ ਨੇ, ਥੋੜ੍ਹਾ ਆਪਾਂ ਘੇਰਾ ਖੁੱਲ੍ਹਾ ਕਰ ਦਈਏ। ਸੈਕੰਡ ਟੀਮ ਸ਼੍ਰੀ ਗੁਰੂ ਅੰਗਦ ਦੇਵ ਕਬੱਡੀ ਕਲੱਬ ਫਗਵਾੜਾ। ਆਓ ਜੀ, ਆਓ ਫੋਟੋ, ਸਰਪੰਚ ਸਾਹਿਬ ਹੋ ਨਾਲ ਨੂੰ। ਬਹੁਤ ਬਹੁਤ ਮੁਬਾਰਕਬਾਦ।
ਆਇਓ, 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 ਆਇਓ।
ਸੈਕੰਡ ਟੀਮ ਅੱਜ ਦੇ ਕਬੱਡੀ ਕੱਪ ਦੀ ਸ਼੍ਰੀ ਗੁਰੂ ਅੰਗਦ ਦੇਵ ਕਬੱਡੀ ਕਲੱਬ ਫਗਵਾੜਾ, ਜੋ ਆਪਣਾ ਨਾਮ ਪ੍ਰਾਪਤ ਕਰ ਰਹੇ ਹੈ। ਬਹੁਤ ਬਹੁਤ ਮੁਬਾਰਕਾਂ। ਕਬੱਡੀ ਵਿੱਚ ਕਾਲਾ ਕੋਟ।
ਹਾਂ, ਲੋ ਹੋ ਗਈਆਂ ਉਹਨਾਂ ਨੂੰ ਕਹਿ। ਪਤਾ ਨਹੀਂ ਕੋਕ ਲੈਣਾ ਤੇ ਪੈਸੇ ਪ੍ਰਾਈਜ਼ ਮਿਲਣਾ ਉਹ। ਪੈਸੇ ਰਹਿੰਦੇ ਹੋਣਗੇ। ਪ੍ਰਾਈਜ਼।
ਹਾਂਜੀ, ਹਾਂ, ਤੁਹਾਡੇ ਕੋਲ ਹੀ ਹੈ। ਜੋਗਿੰਦਰ ਮੁਲਤਾਨੀ ਤੇ ਬਲਵਿੰਦਰ ਮੁਲਤਾਨੀ, ਉਹਨਾਂ ਨੂੰ ਬੇਨਤੀ ਵੀ ਆ ਜਾਣ ਮਾੜਾ ਜਿਹਾ ਗਰਾਊਂਡ ਦੇ ਵਿੱਚ, ਇਨਾਮ ਦੇਣ ਜਾ ਰਹੇ ਹੈ। ਮੈਂ ਬੇਨਤੀ ਕਰਦਾ ਫਿਰ ਤੋਂ ਬਲਵਿੰਦਰ ਮੁਲਤਾਨੀ ਤੇ ਜੋਗਿੰਦਰ ਮੁਲਤਾਨੀ। ਸੋ ਦੂਜਾ ਪ੍ਰਾਈਜ਼ ਦਿੱਤਾ ਜਾ ਰਿਹਾ ਹੈ। ਜੋਗਿੰਦਰ ਸਿੰਘ ਜੀ ਮੁਲਤਾਨੀ ਵੀ ਆ ਜਾਣ। DAV college Jalandhar ਦੇ ਸਾਰੇ ਪ੍ਰਮੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਤੇ ਖਿਡਾਰੀਆਂ ਨੂੰ ਵੀ ਮੁਬਾਰਕਾਂ ਨੇ, ਬੈਸਟ ਵਾਲੇ ਖਿਡਾਰੀਆਂ ਨੂੰ ਵੀ ਮੁਬਾਰਕਾਂ ਨੇ। ਬੈਸਟ ਟੀਮ ਸ਼ੇਰੇ ਪੰਜਾਬ DAV college Jalandhar California, ਬਹੁਤ ਬਹੁਤ ਮੁਬਾਰਕਾਂ।